ਵੀ ਘਰਾਂ 'ਚ ਜਦੋਂ ਜਿਹਨੇ ਵੜਨਾ, ਤੁਸੀਂ ਵੜ ਹੀ ਜਾਣਾ ਹੈ। ਕਿੰਨੇ ਬੱਚੇ ਮਰੇ ਆਪਣੇ ਕੋਟਕਪੂਰੇ, ਪਤਾ? ਤੇ ਇਹ ਆਪਾਂ ਮਰਾਏ, ਆਪਾਂ ਮਰਾਏ ਆ ਇਹ ਆਪਾਂ, ਇਹ ਆਪ ਨਾਲ ਤੁਸੀਂ ਸਾਥ ਦੇ ਕੇ ਮਰਾਏ ਆ। ਔਰ ਇਸ ਇਸ ਕੰਮ ਦੇ ਵਿੱਚ ਤਾਂ ਇਹ ਤਾਂ ਮਤਲਬ ਬ- ਬ-
ਇਹਨਾਂ ਦੇ ਵੀ ਲੱਗੇ ਜੀ ਪੰਦਰਾਂ ਸੋਲਾਂ, ਇਹਨਾਂ ਦੇ ਮਰਨ ਵਾਲੇ।
ਹਾਂ ਹਾਂ, ਇਹਨਾਂ ਦੇ ਆਪ ਦੇ ਵੀ ਲੱਗੇ ਹੋਏ ਆ, ਹਾਂ। ਤੇ ਇਹ ਬਖਸ਼ਣ ਵਾਲੀ ਗੱਲ ਨਹੀਂ ਗੀ। ਸੋ ਗੱਲ ਇਹ ਆ ਵੀ ਮੈਂ ਕਿਸੇ ਚਿੱਟਾ ਵੋਟਰ ਵਾਲੇ ਵੇਚਣ ਵਾਲੇ ਦੀ ਵੋਟ ਵੀ ਨਹੀਂ ਲੈਣੀ, ਸਿੱਧੀ ਜੀ ਗੱਲ ਆ ਪੰਜਾਬੀ 'ਚ।
ਹਾਂ, ਇੱਕ ਮੌਕਾ ਦੇ ਦਿਓ।
ਹਾਂ ਹਾਂ ਹਾਂ, ਮੈਨੂੰ ਮੈਨੂੰ ਮਨਾ ਮਾਤਾ ਇਹ ਨਹੀਂ ਕਰਨਾ ਮ- ਮੈਨੂੰ। ਹਾਂ, ਇਹ ਤੇ ਇਹ ਤੇ ਸਾਰੀ ਸਾਰੇ ਨਾ ਪੰਜਾਬ 'ਚ ਮਸ਼ਹੂਰ ਸੀਗਾ ਇਹਦਾ ਕੰਮ, ਪਤਾ ਨਾ ਤੁਹਾਨੂੰ। ਸੋ ਇਸ ਕਰਕੇ ਇਹਨੂੰ ਅ, ਸਾਨੂੰ ਰਿਪੋਰਟ ਆ ਜਾਣ ਵੀ ਬਿਲਕੁਲ ਖਤਮ ਹੋ ਗਿਆ, ਫੇਰ ਆਪਾਂ ਕੋਈ ਗੱਲ ਕਰਾਂਗੇ। ਬੱਚੇ ਮਰ ਗਏ ਜਿਨ੍ਹਾਂ ਦੇ ਮਰ ਗਏ, ਉਹਨਾਂ ਦਾ ਕੀ ਹਾਲ ਹੈ ਦੱਸੋ? ਆਉਣਗੇ ਵਾਪਸ ਕਿਤੇ? ਮਾਵਾਂ ਮਾਵਾਂ ਨੂੰ ਕੁੱਟਦੇ ਸੀ, ਮਾਵਾਂ ਨੂੰ ਕੰਨਾਂ ਕੰਨ ਪੱਟ ਕੇ ਲਿਆਉਂਦੇ ਸੀ ਮਾਵਾਂ ਦੇ, ਪਿਓਾਂ ਨੂੰ ਕੁੱਟਦੇ ਸੀ। ਸਾਰੀ ਸਾਰੀ ਜ਼ਮੀਨ ਘਰਾਂ ਦੇ ਚੁਗਾਠਾਂ ਪੱਟ ਕੇ ਵੇਚਤੀਆਂ, ਟੂਟੀਆਂ ਵੇਚਤੀਆਂ, ਆਟੇ ਵਾਲੀਆਂ ਭੜੋਲੀਆਂ ਵੇਚਤੀਆਂ। ਉਹ ਗਰੀਬ ਘਰਾਂ ਦੇ ਬੱਚੇ ਵਿਚਾਰੇ।
ਚਲਾ ਮੌਕਾ ਦੇ ਦਿਓ।
ਮੈਂ ਕਰੂੰਗਾ।
ਰਹਿ
ਹਾਂ ਹਾਂ
ਜਿਹੜੇ
ਹਾਂ, ਤੇ ਤੇਰਾ ਵੀ ਕੁੱਟਦਾ ਨਾ ਤੈਨੂੰ?
ਮੈਨੂੰ ਕੁੱਟ ਮਾਰ ਕਰਦਾ।
ਕਿੱਥੇ ਆਉਣਾ?
ਉਹ ਬਾ ਉੱਥੇ ਛੱਡਤਾ ਵੀ ਆ ਤਾਂ ਹਸਪਤਾਲ ਦਾ।
ਹਾਂ, ਚਲੋ ਮੈਂ ਮੈਂ ਰਿਪੋਰਟ ਲੈਣਾ, ਫਿਰ ਤੁਹਾਡੇ ਕਰਾਂਗਾ ਕੋਈ ਨਾ ਕੋਈ।
ਮੈਂ ਤਾਂ
ਮੈਂ ਤੁਹਾਡਾ ਮੈਂ ਮੈਂ ਮੇਰੀ ਕੋਈ ਦੁਸ਼ਮਣੀ ਨਹੀਂ ਤੁਹਾਡੇ ਨਾਲ, ਪਰ ਗੱਲ ਇਹ ਵੀ ਬੱਚੇ ਮਾਰਦੇ ਯਾਰ ਆਪਣੇ।
ਅੱਗੇ ਤੋਂ ਮੁੜ ਕੇ ਸ਼ਿਕਾਇਤ ਆ ਗਈ ਸਾਨੂੰ।
ਹਾਂ, ਚਲੋ ਮੈਂ ਦੇਖੋ, ਹਾਂ, ਐਡੀਆਂ ਐਡੀਆਂ ਕੋਠੀਆਂ, ਐਡੀਆਂ ਐਡੀਆਂ ਕੋਠੀਆਂ ਕਿ ਸਿੱਧੇ ਕੰਮ ਨਾਲ ਪੈ ਜਾਂਦੀਆਂ? ਮੈਨੂੰ ਦੱਸੋ ਹੈ, ਲੋਕਾਂ ਦੇ ਘਰ ਉਜਾੜ ਕੇ ਆਪਾਂ ਕੋਈ ਕੀਤਾ। ਮੈਂ ਕਰੂੰਗਾ, ਮੈਂ ਰਿਪੋਰਟ ਲੈ ਲਾਂ, ਫਿਰ ਮੈਂ ਕਰਦਾ।